ਇਸ ਤਰ੍ਹਾਂ ਦਾ ਪ੍ਰਸ਼ਨ ਵਾਸ਼ਿੰਗਟਨ ਵਿੱਚ ਇੱਕ ਉੱਘੀ ਡਾਕਟਰ ਭੈਣ ਜਤਿੰਦਰ ਕੌਰ ਨੇ ਮੈਨੂੰ ਕੀਤਾ। ਕਹਿੰਦੇ, ਗਿਆਨੀ ਜੀ, ਹੁਣ ਮੈਂ ਕਥਾ ਨਹੀਂ ਸੁਣਨੀ, ਕੀਰਤਨ ਵੀ ਨਹੀਂ ਸੁਣਨੀ। ਇਹ ਅਸਪਰਸ਼ ਜਿਸ ਦੀ ਵਿਆਖਿਆ ਗੁਰੂ ਅਰਜਨ ਦੇਵ ਜੀ ਨੇ ਕੀਤੀ, ਤੁਸੀਂ ਕਦੀ ਕੋਈ ਮਨੁੱਖ ਦੇਖਿਆ ਜਾਂ ਇਹ ਸਿਰਫ ਲਿਖਤ ਹੀ ਹੈ? ਇਸ ਤਰ੍ਹਾਂ ਦਾ ਮਨੁੱਖ ਦੇਖਿਆ? ਮੈਂ ਕਿਹਾ ਦਸ ਪੰਦਰਾਂ ਤੇ ਮੈਂ ਦੇਖੇ ਨੇ, ਕੁਝ ਗੁਜ਼ਰ ਗਏ, ਕੁਝ ਮੌਜੂਦ ਨੇ। ਤੇ ਤੁਸੀਂ, ਮੈਂ ਸਮਝ ਗਿਆ ਤੁਹਾਡਾ ਹਿਰਦਾ ਹੁਣ ਤਾਂ ਹੀ ਸੰਤੁਸ਼ਟ ਹੋਵੇਗਾ, ਤੁਸੀਂ ਦੇਖੋ। ਕਹਿੰਦੇ ਮੈਨੂੰ ਫੌਰਨ ਦੱਸੋ। ਮੈਨੂੰ ਇੰਨਾ ਪਤਾ ਸੀ ਦਿੱਲੀ 'ਚ ਵੀ ਉਹਨਾਂ ਦੀ ਕੋਠੀ ਹੈ। ਮੈਂ ਕਿਹਾ ਦਿੱਲੀ ਤੋਂ ਨੇੜੇ ਹੀ ਹੈ ਕਾਨਪੁਰ। ਭਾਈ ਬਹਾਦਰ ਸਿੰਘ ਕਿਸੇ ਵਕਤ ਤੇ ਕਰੋੜਾਂ ਦਾ ਉਹਨਾਂ ਦਾ ਬਿਜ਼ਨਸ ਸੀ, ਸਭ ਕੁਝ ਛੱਡ ਛਡਾ ਕੇ ਸਾਰਾ ਬਾਜ਼ਾਰ ਉਹਨਾਂ ਨੂੰ ਸੰਤ ਜੀ ਸੰਤ ਜੀ ਕਹਿਣ ਲੱਗ ਪਿਆ ਸੀ। ਜੈਨੀ ਵੀ ਸੰਤ ਜੀ ਕਹਿਣ ਲੱਗ ਪਏ ਸਨ। ਹਿੰਦੂ ਲੋਕ ਕੋਲ ਬੈਠਦੇ ਸਨ, ਕਹਿੰਦੇ ਸਨ ਸਰਦਾਰ ਜੀ, ਭਗਤ ਜੀ, ਤੁਹਾਡੇ ਕੋਲ ਬੈਠ ਕੇ ਸੁੱਖ ਮਿਲਦਾ ਹੈ, ਸਾਡੇ ਕੋਲ ਬੈਠ ਕੇ ਆਨੰਦ। ਬਹੁਤ ਵੱਡੀ ਥੋਕ ਦੀ ਦੁਕਾਨ, ਕਈ ਮਿੱਲਾਂ ਦੀਆਂ ਉਹਨਾਂ ਕੋਲ ਏਜੰਸੀਆਂ, ਸਭ ਕੁਝ ਹੁਣ ਛੱਡ ਛਡਾ ਕੇ ਅੱਠੇ ਪਹਿਰ ਧਿਆਨ ਵਿੱਚ ਮਗਨ। ਮੈਂ ਕਿਹਾ ਹਾਂ, ਅਸਪਰਸ਼ ਬੰਦਾ ਹੈ। ਤੇ ਗਿਆਨੀ ਜੈ ਸਿੰਘ ਸ਼ੁਗਲ ਜੋ ਤੁਹਾਨੂੰ ਕਵਿਤਾਵਾਂ ਸੁਣਾਉਂਦੇ ਨੇ, ਉਹ ਭੈਣ ਜਤਿੰਦਰ ਕੌਰ ਕਹਿਣ ਲੱਗੇ ਮੈਂ ਕਾਨਪੁਰ ਤੇ ਜਾਵਾਂ, ਮੈਨੂੰ ਦੱਸੇਗਾ ਕੌਣ? ਮੈਂ ਕਿਹਾ ਸ਼ੁਗਲ ਜੀ ਤੁਹਾਨੂੰ ਮਿਲ ਜਾਣਗੇ, ਮੈਂ ਇਹਨਾਂ ਨੂੰ ਫੋਨ ਕਰਦਾ, ਇਹ ਤੁਹਾਨੂੰ ਉਹਨਾਂ ਕੋਲ ਲੈ ਜਾਣਗੇ। ਤੇ ਮੈਂ ਕਿਹਾ ਇੱਕ ਗੱਲ ਯਾਦ ਰੱਖੋ, ਸ਼ੁਗਲ ਜੀ ਨੇਤਰਹੀਣ ਨੇ, ਇਹ ਪਲੇਟਫਾਰਮ ਤੇ ਖੜੇ ਹੋਣਗੇ, ਤੁਸੀਂ ਪਹਿਚਾਣ ਲੈਣਾ, ਇਹ ਤੁਹਾਨੂੰ ਨਹੀਂ ਦੇਖ ਸਕਣਗੇ ਕਿਉਂਕਿ ਨੇਤਰਹੀਣ ਨੇ। ਇਹ ਤੁਹਾਨੂੰ ਲੈ ਜਾਣਗੇ, ਇਹਨਾਂ ਨੂੰ ਪਤਾ ਹੈ ਕਿਉਂਕਿ ਇਹਨਾਂ ਦੇ ਵੀ ਮਿੱਤਰ ਨੇ। ਇਹ ਲੈ ਗਏ। ਵਾਪਸੀ ਟਿਕਟ ਲੈ ਕੇ ਗਏ ਸਨ ਸ਼ਤਾਬਦੀ ਦੀ, ਵੀ ਸਵੇਰੇ ਜਾਣਾ ਹੈ ਤੇ ਸ਼ਾਮ ਨੂੰ ਵਾਪਸ ਆ ਜਾਣਾ ਹੈ। ਇੱਕ ਹਫ਼ਤਾ ਵਾਪਸ ਨਹੀਂ ਆਇਆ। ਕਹਿੰਦੇ ਇਸ ਬੰਦੇ ਕੋਲ ਉੱਠਣ ਦਾ ਜੀ ਨਹੀਂ ਕਰਦਾ। ਕਹਿਣ ਲੱਗੇ ਸਪਸ਼ਟ ਹੋ ਗਈ ਗੱਲ ਜੋ ਅਸੀਂ ਅਰਦਾਸ ਵਿੱਚ ਕਹਿੰਦੇ ਹਾਂ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਿਆ। ਸਾਦੇ ਜਿਹਾਂ ਕੱਪੜੇ, ਕੋਈ ਕਹਿ ਨਹੀਂ ਸਕਦਾ ਸੰਤ ਹੈ, ਸਾਦਾ ਜਿਹਾ ਰਹਿਣ ਸਹਿਣ, ਗ੍ਰਸਤੀ ਹੈ। ਕਹਿੰਦੇ ਇਸ ਬੰਦੇ ਕੋਲ ਉੱਠਣ ਦਾ ਜੀ ਨਹੀਂ ਕਰਦਾ, ਇਹਦੇ ਦਰਸ਼ਨ ਵਾਕਈ ਗੁਰੂ ਦੇ ਦਰਸ਼ਨ ਹੋ ਗਏ ਨੇ। ਹੁਣ ਜਦ ਵੀ ਭਾਰਤ ਆਉਂਦੇ ਨੇ, ਫੋਨ ਤੇ ਵੀ ਉਹਨਾਂ ਨਾਲ ਸੰਪਰਕ ਰੱਖਦੇ ਨੇ ਵੀ ਜਾਣਾ ਉਸ ਕੋਲ। ਮਿਥਿਆ ਨਾਹੀ ਰਸਨਾ ਪਰਸ, ਮਨ ਮੇ ਪ੍ਰੀਤ ਨਿਰੰਜਨ ਦਰਸ। ਭਾਵੇਂ ਭਾਈ ਬਹਾਦਰ ਸਿੰਘ, ਮੈਂ ਫਰਵਰੀ ਦਾ ਮਹੀਨਾ ਕਾਨਪੁਰ ਦੇ ਚਾਹੁੰਦਾ ਪੰਦਰਾਂ ਵੀਹ ਦਿਨ, ਮੈਨੂੰ ਕਹਿਣ ਲੱਗੇ ਗਿਆਨੀ ਜੀ ਘਰ ਵਿੱਚ ਭੀੜ ਹੋ ਜਾਂਦੀ ਹੈ, ਠੀਕ ਹੈ। ਕਹਿੰਦੇ ਖਾਤਰ ਤਵਾਜ਼ਾ ਕਰਨ ਦੀ ਮੈਨੂੰ ਕੋਈ ਹਰਜ ਨਹੀਂ, ਪਤਨੀ ਲੱਗੀ ਰਹਿੰਦੀ, ਸੇਵਾ ਕਰਦੀ ਹੈ, ਗੁਰੂ ਦਾ ਦਿੱਤਾ ਵੀ ਬਹੁਤ ਕੁਛ ਹੈ, ਪਰ ਮੇਰੀ ਮੈਨੂੰ ਇਕਾਗਰਤਾ ਚਾਹੀਦੀ ਹੁੰਦੀ ਹੈ।
ਤੁਸੀਂ ਕਿਰਪਾ ਕਰਿਆ ਕਰੋ, ਹਰ ਇੱਕ ਨੂੰ ਨਾ ਦੱਸਿਓ। ਮੈਂ ਕਿਹਾ ਹਰ ਇੱਕ ਨੂੰ ਮੈਂ ਨਹੀਂ ਦੱਸਦਾ ਹੁੰਦਾ, ਮੈਂ ਵੀ ਉਸ ਨੂੰ ਹੀ ਦੱਸਦਾ ਜਿਹਦੇ ਅੰਦਰ ਕੋਈ ਉਮੰਗ ਪੈਦਾ ਹੋਈ, ਤੜਪ ਪੈਦਾ ਹੋਈ। ਮੈਂ ਕਿਹਾ ਮੈਂ ਤਾਂ ਉਸ ਦੇ ਅੰਦਰ ਉਮੰਗ ਦੇਖੀ, ਬੜੀ ਪਰਬਲ ਉਮੰਗ। ਕਰੋੜਾਂ ਦੀ ਧਨ ਸੰਪਦਾ ਹੋਵੇ, ਹਸਪੀਟਲ ਦੀ ਮਾਲਿਕ ਹੋਵੇ, ਆਪਣਾ ਹਸਪੀਟਲ ਹੋਵੇ। ਮੈਂ ਕਹਿੰਦਾ ਉਸ ਨੂੰ ਦੱਸਿਆ, ਹਰ ਇੱਕ ਨੂੰ ਨਹੀਂ ਕਹਿੰਦਾ ਹੁੰਦਾ। ਖੈਰ, ਮੁਖਤਸਰ ਜੋ ਮੈਂ ਅਰਜ਼ ਕਰਾਂ, ਇਹ ਦੋ ਪਿਆਸਾਂ ਅੰਦਰ ਨਹੀਂ ਰਹਿੰਦੀਆਂ। ਫਿਰ ਤੁਸੀਂ ਆਖੋ ਰਾਜ ਯੋਗ ਦਾ ਕੀ ਮਤਲਬ? ਰਾਜ ਹੁੰਦਾ ਹੈ, ਸਪਰਸ਼ ਨਹੀਂ ਕਰਦਾ। ਪਰਿਵਾਰ ਵਿੱਚ ਹੁੰਦਾ ਹੈ, ਨਿਰਲੇਪ ਹੁੰਦਾ ਹੈ। ਸੰਸਾਰ ਵਿੱਚ ਹੁੰਦਾ ਹੈ, ਉਹ ਨਿਰਲੇਪ ਹੁੰਦਾ ਹੈ। ਧਨ ਸੰਪਦਾ ਦੀ ਉਸ ਨੂੰ ਕਮੀ ਨਹੀਂ ਆਉਂਦੀ, ਨਿਰਲੇਪ ਹੁੰਦਾ ਹੈ, ਨਿਰਲੇਪ ਹੁੰਦਾ ਹੈ। ਦੋ ਉਮੰਗਾਂ ਅੰਦਰ ਨਹੀਂ ਰਹਿਣਗੀਆਂ, ਬਸ ਇਤਨੀ ਗੱਲ ਚੇਤੇ ਰਹੇ। ਅਜੇ ਤੱਕ ਗੁਰੂ ਦੀ ਉਮੰਗ ਨਹੀਂ ਪੈਦਾ ਹੋਈ ਤਾਂ ਪਦਾਰਥਾਂ ਦੀ ਉਮੰਗ ਹੋਵੇਗੀ, ਪਰਿਵਾਰ ਦੀ ਹੋਵੇਗੀ, ਪ੍ਰਭਤਾ ਦੀ ਹੋਵੇਗੀ, ਧਨ ਦੀ ਹੋਵੇਗੀ, ਇਸੇ ਕਰਕੇ ਨਹੀਂ ਹੋਈ। ਅਜੇ ਤੱਕ ਇਹ ਉਛਾਲ ਗੁਰੂ ਦਾ ਨਹੀਂ ਅੰਦਰ ਪੈਦਾ ਹੋਇਆ ਤਾਂ ਸੰਸਾਰ ਦਾ ਹੋਵੇਗਾ, ਪ੍ਰਭਤਾ ਦਾ ਹੋਵੇਗਾ, ਹੋਰ ਕੀ ਹੈ। ਜਣੇ ਜਣੇ ਖਣੇ ਕੋਲ ਪੁੱਛਣ ਦੀ ਲੋੜ ਵੀ ਨਹੀਂ ਜੀ, ਕੀ ਕਰੀਏ, ਮਨ ਨਹੀਂ ਜੁੜਦਾ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ ਤੇ ਮਾਫੀ ਮੰਗ ਲਵਾਂ, ਅੱਧੇ ਤੇ ਦਰਬਾਰ ਸਾਹਿਬ ਦੇ ਸੁੱਤੇ ਪਏ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਬੜਾ ਜਪੀਸ਼ਵਰ ਤਪੀਸ਼ਵਰ ਕਹਿੰਦੇ ਹਾਂ, ਉਹ ਵੀ ਉਂਘਦੇ ਪਏ ਹੁੰਦੇ ਨੇ। ਤੇ ਟੀਵੀ ਦੇ ਉੱਤੇ ਜਦ ਉਂਘਦੇ ਹੋਏ ਨੂੰ ਦੇਖਦੇ ਨੇ, ਬੜੀ ਨਿਰਾਸ਼ਾ ਹੁੰਦੀ, ਮਾੜਾ ਅਸਰ ਪੈਂਦਾ, ਭੈੜਾ ਅਸਰ ਪੈਂਦਾ। ਹੱਦ ਹੋ ਗਈ, ਦਰਬਾਰ ਸਾਹਿਬ ਸੌਣ ਵਾਸਤੇ ਜਾਂਦੇ ਨੇ, ਉਂਘਦੇ ਪਏ ਹੁੰਦੇ ਨੇ, ਉਹ ਟੀਵੀ ਦੇ ਵਿੱਚ ਦਿਖਾਈ ਦਿੰਦਾ। ਮੈਨੂੰ ਕਈ ਸੱਜਣਾਂ ਨੇ ਕਿਹਾ ਵੀ ਤੇ ਉਂਘਦੇ ਪਏ ਨੇ, ਬਿਹਤਰ ਉੱਠ ਜਾਓ, ਤੰਦਰਾ ਨੇ ਇਤਨਾ ਤੰਗ ਕੀਤਾ ਹੈ। ਮਹਾਤਮਾ ਬੁੱਧ ਦਿਨ ਨੂੰ ਦੋ ਚਾਰ ਘੰਟੇ ਸੌਂਦੇ ਸਨ, ਰਾਤ ਨੂੰ ਸਾਧਨਾ ਕਰਦੇ ਸਨ, ਇਕਾਂਤ ਹੋ ਜਾਂਦੀ ਸੀ, ਪੰਛੀ ਵੀ ਖਾਮੋਸ਼ ਹੋ ਜਾਂਦੇ ਸਨ, ਕੋਈ ਆਵਾਜ਼ ਨਹੀਂ, ਉਹਦੇ 'ਚ ਧਿਆਨ ਸਾਧਨਾ ਕਰਦੇ ਸਨ। ਪਰ ਜੈਸੇ ਨਿੰਦਰਾ ਉਹਨਾਂ ਨੂੰ ਛੇੜਦੀ ਸੀ, ਤੰਦਰਾ ਤੰਗ ਕਰਦੀ ਸੀ, ਤੇ ਜਿਸ ਇਲਾਕੇ ਵਿੱਚ ਸਾਧਨਾ ਕਰਦੇ ਸਨ, ਪਹਾੜਾਂ ਦੇ ਉੱਤੇ ਚਾਏ ਦੀਆਂ ਪੱਤੀਆਂ ਆਮ ਆਉਂਦੀਆਂ ਸਨ, ਖਾ ਲੈਂਦੇ ਸਨ। ਤੇ ਚਾਹ ਦੀ ਪੱਤੀ, ਜਿਸ ਨੂੰ ਅੱਜ ਅੱਜ ਅਸੀਂ ਚਾਹ ਕਹਿੰਦੇ ਹਾਂ, ਟੀ ਕਹਿੰਦੇ ਹਾਂ, ਪੁਰਾਣੇ ਰਿਸ਼ੀ ਮੁਨੀਆਂ ਦੀ ਪਕੜ ਚ ਹੈ ਵੀ ਨੀਂਦ ਹਟਾਉਂਦੀ ਹੈ, ਥੋੜੀ ਜਿਹੀ ਖੁਸ਼ਕ ਹੈ, ਇਹ ਚਬਾ ਲੈਂਦੇ ਸਨ। ਤੇ ਫਿਰ ਵੀ ਨੀਂਦ ਤੰਗ ਕਰੇ, ਫਿਰ ਚਲਦੇ ਹੋਇਆਂ ਧਿਆਨ ਕਰਦੇ ਸਨ। ਇਹਨੂੰ ਭਰਮਣ ਚੱਕਰ ਕਰਕੇ ਕਹਿੰਦੇ ਨੇ, ਬੋਧੀ ਅੱਜ ਵੀ ਕਰਦੇ ਨੇ। ਜਿਸ ਦਰਖਤ ਦੇ ਥੱਲੇ ਬੈਠਣਾ, ਬਸ ਉਸਦੀ ਪਰਿਕਰਮਾ ਕਰਨੀ, ਚਲਦੇ ਰਹਿਣਾ, ਘੰਟਾ ਡੇਢ ਘੰਟਾ ਚਲਦੇ ਰਹਿਣਾ। ਚਲਦਿਆਂ ਚਲਦਿਆਂ ਖੂਨ ਦੀ ਤੇਜ਼ੀ ਆ ਜਾਏ, ਤੰਦਰਾ ਹਟ ਜਾਏ, ਫਿਰ ਬੈਠ ਕੇ ਜਪ ਕਰਦੇ ਰਹਿਣਾ। ਰਾਤ ਇੰਜ ਬਤੀਤ ਕਰਦੇ ਸਨ, ਨੀਂਦ ਨਹੀਂ ਆਉਣ ਦੇਣੀ, ਤੰਦਰਾ ਨਹੀਂ ਆਉਣ ਦੇਣੀ, ਸੰਘਰਸ਼ ਤੇ ਕਰਨਾ ਪਏਗਾ। ਕਦੀ ਕਦੀ ਮਨ ਕੀਰਤਨ ਦੇ ਨੇੜੇ ਚਲਾ ਜਾਂਦਾ, ਕੁਝ ਰਸ ਬਣ ਜਾਂਦਾ ਹੈ।
ਕਦੀ ਕਦੀ ਪਾਠ ਕਰਦੇ ਹਾਂ, ਜੁੜਿਆ ਹੋਇਆ ਨਹੀਂ, ਮੈਂ ਜੁੜਿਆ ਹੋਇਆ ਨਹੀਂ ਕਹਿ ਸਕਦਾ, ਸ਼ਬਦ ਦੇ ਨੇੜੇ ਚਲਾ ਜਾਂਦਾ ਹੈ ਮਨ। ਜੈਸੇ ਹਿਮਾਲਿਆ ਪਰਬਤ ਦੇ ਕੋਈ ਨੇੜੇ ਵੀ ਚਲਾ ਗਿਆ ਤਾਂ ਸੀਤ ਲਹਿਰ ਤੇ ਸਵਾਗਤ ਕਰੇਗੀ। ਜੈਸੇ ਕੋਈ ਚਮਨ ਖਿੜੇ ਹੋਏ ਚਮਨ ਦੇ ਨੇੜੇ ਚਲਾ ਗਿਆ, ਸੁਗੰਧੀ ਮਹਿਕ ਤੇ ਸਵਾਗਤ ਕਰੇਗੀ। ਜੈਸੇ ਕੋਈ ਅਤਾਰ ਦੀ ਦੁਕਾਨ ਦੇ ਕੋਲੋਂ ਲੰਘਿਆ, ਅਤਰ ਭਾਵੇਂ ਲਾਇਆ ਨਹੀਂ, ਦੁਕਾਨ ਦੇ ਕੋਲੋਂ ਲੰਘਿਆ, ਮਹਿਕ ਤੇ ਸਵਾਗਤ ਕਰੇਗੀ। ਜਿਸ ਦਿਨ ਕਿਸੇ ਦਿਨ ਮਨ ਸ਼ਬਦ ਦੇ ਨੇੜੇ ਚਲਾ ਜਾਂਦਾ ਹੈ, ਕੀਰਤਨ ਦੇ ਨੇੜੇ ਚਲਾ ਜਾਂਦਾ ਹੈ, ਕਿਸੇ ਨੂੰ ਕਹੀਏ ਗੁਰੂ ਦੇ ਨੇੜੇ ਚਲਾ ਜਾਂਦਾ ਹੈ, ਤਾਂ ਰਸ ਬਣ ਜਾਂਦਾ ਹੈ। ਉਹ ਰਸ ਮਨੁੱਖ ਨੂੰ ਸਾਵਧਾਨ ਕਰ ਦਿੰਦਾ ਹੈ ਵੀ ਇਹ ਟਿਕਿਆ ਰਵੇ ਤੇ ਮਨੁੱਖ ਆਪਣੇ ਅੰਤਸ਼ਕਰਨ ਨੂੰ ਸਵਾਰਦਾ ਹੈ, ਕੋਸ਼ਿਸ਼ ਕਰਦਾ ਹੈ, ਯਤਨ ਕਰਦਾ ਹੈ, ਸਾਵਧਾਨੀ ਰੱਖਦਾ ਹੈ। ਸੁਣਤ ਸੰਦੇਸ਼ ਨੂੰ, ਸੰਦੇਸ਼ਾ ਸੁਣਿਆ, ਇਹ ਸੰਦੇਸ਼ਾ ਪ੍ਰਮਾਤਮਾ ਦਿੰਦਾ ਹੈ। ਔਰ ਸਮਝ ਲੈਣਾ ਸੰਦੇਸ਼ਾ, ਜਿਸ ਦਿਨ ਕੀਰਤਨ ਸੁਣਿਆ ਤੁਹਾਨੂੰ ਰਸ ਆ ਜਾਏ, ਪਰਮਾਤਮਾ ਦਾ ਸੰਦੇਸ਼ਾ ਮੈਂ ਆ ਰਿਹਾ, ਤੂੰ ਆਪਣੇ ਸੇਜਾ ਠੀਕ ਕਰ, ਆਪਣੇ ਅੰਤਸ਼ਕਰਨ ਨੂੰ ਠੀਕ ਕਰ, ਮੈਂ ਆ ਰਿਹਾ। ਜਿਸ ਦਿਨ ਪਾਠ ਕਰਦਿਆਂ ਕੋਈ ਸਰੂਰ ਤਾਰੀ ਹੋ ਜਾਏ, ਇਹ ਪਰਮਾਤਮਾ ਦਾ ਸੰਦੇਸ਼ ਹੈ। ਜਿਸ ਦਿਨ ਗੁਰਦੁਆਰੇ ਆਂਦੇ ਅੰਦਰ ਕੋਈ ਲਟਕ ਪੈਦਾ ਹੋ ਜਾਏ, ਸਮਝ ਲੈਣਾ ਪ੍ਰਭੂ ਦਾ ਸੰਦੇਸ਼ਾ ਹੈ। ਸਾਹਿਬ ਕਹਿੰਦੇ ਨੇ ਸੁਣਤ ਸੰਦੇਸ਼ ਰੋ ਪ੍ਰੇ ਗ੍ਰਹਿ ਸੇਜ ਵਸਾਈ। ਪਰਮਾਤਮਾ ਵਾਸਤੇ ਅੰਤਸ਼ਕਰਨ ਦੀ ਸੇਜਾ ਸ਼ੁਭ ਗੁਣਾਂ ਨਾਲ ਵਿਛਾਈ, ਇਹ ਤੇ ਖੇਡ ਬਣ ਸਕਦੀ ਹੈ। ਉਹ ਰਸ ਹੋਰ ਉਸ ਉਮੰਗ ਨੂੰ ਵਧਾ ਦਿੰਦਾ ਹੈ, ਉਹ ਥੋੜਾ ਜਿਹਾ ਰਸ ਉਸ ਸਰੂਰ ਨੂੰ ਹੋਰ ਵਧਾ ਦਿੰਦਾ, ਉਸ ਖਿੱਚ ਨੂੰ ਹੋਰ ਵਧਾ ਦਿੰਦਾ। ਜ਼ਮੀਨ ਹਰ ਚੀਜ਼ ਨੂੰ ਆਪਣੀ ਤਰਫ ਖਿੱਚਦੀ ਹੈ, ਹਰ ਚੀਜ਼ ਨੂੰ, ਸਿਰਫ ਪਾਣੀ ਨੂੰ ਨਹੀਂ। ਤੁਸੀਂ ਕੁਝ ਵੀ ਉੱਪਰ ਸੁੱਟੋ ਥੱਲੇ ਆਏਗਾ, ਕਸ਼ਿਸ਼ ਹੈ। ਲੇਕਿਨ ਭਾਰਤੀ ਮਹਾਪੁਰਸ਼ਾਂ ਦੇ ਪਕੜ ਵਿੱਚ ਇੱਕ ਹੋਰ ਖਿਆਲ ਵੀ ਆਇਆ। ਸਾਡੀ ਜਿਹੜੀ ਸੁਰਤ ਹੈ ਕਦੀ ਉੱਚੀ ਉੱਠਦੀ ਹੈ, ਬੁਲੰਦੀਆਂ ਨੂੰ ਛੂੰਹਦੀ ਹੈ, ਸ਼ਬਦ ਨੂੰ ਸੁਣ ਕੇ, ਪਾਠ ਕਰਕੇ, ਸਤਸੰਗ ਕਰਕੇ, ਕਿਸੇ ਕਿਸੇ ਦਿਨ ਬੁਲੰਦੀਆਂ ਨੂੰ ਛੂੰਹਦੀ ਹੈ। ਉਸ ਦਿਨ ਮਨ ਹੌਲਾ ਹੁੰਦਾ ਹੈ, ਬੋਝ ਮਾਨੋ ਸਾਰੇ ਗਿਰ ਗਏ ਨੇ, ਸੁਰਤ ਉੱਚੀ ਉੱਠਦੀ ਹੈ। ਧਰਤੀ ਦੀ ਕਸ਼ਿਸ਼ ਸੁਰਤ ਨੂੰ ਫਿਰ ਥੱਲੇ ਖਿੱਚਦੀ ਹੈ। ਤੇ ਧਰਤੀ ਦੀ ਕਸ਼ਿਸ਼ ਕੀ ਹੈ? ਕੋਈ ਧਨ ਦੀ ਕਸ਼ਿਸ਼, ਰੂਪ ਦੀ ਕਸ਼ਿਸ਼, ਸਭ ਸਰੀਰ ਧਰਤੀ ਔਰ ਕੀ ਹੈ? ਰੂਪ ਵੀ ਧਰਤੀ ਹੈ, ਧਨ ਵੀ ਧਰਤੀ ਹੈ, ਸਭ ਕੋਈ ਧਰਤੀ ਹੈ। ਕਿਸੇ ਪਦਾਰਥ ਦੀ ਕਸ਼ਿਸ਼, ਕਿਸੇ ਰੂਪ ਦੀ ਕਸ਼ਿਸ਼, ਕਿਸੇ ਧਨ ਸੰਪਦਾ ਦੀ ਕਸ਼ਿਸ਼ ਫਿਰ ਅੰਦਰ ਪੈਦਾ ਹੋਈ, ਇਹ ਉੱਪਰ ਉੱਠਿਆ ਹੋਇਆ ਪਾਣੀ ਫਿਰ ਥੱਲੇ, ਫਿਰ ਥੱਲੇ। ਕਬਹੂੰ ਜੀੜਾ ਊਬ ਚੜਤ ਹੈ, ਕਬਹੂੰ ਜਾਏ ਭਿਆਲੇ। ਬੜਾ ਉੱਚਾ ਉੱਠਿਆ ਸੀ ਕੀਰਤਨ ਸੁਣ ਕੇ, ਬੜਾ ਉੱਚਾ ਉੱਠਿਆ ਸੀ ਪਾਠ ਕਰਕੇ, ਜਪ ਤਪ ਕਰਕੇ, ਫਿਰ ਥੱਲੇ, ਫਿਰ ਥੱਲੇ। ਕਾਰਨ ਜਿਤਨੇ ਚਿਰ ਤੱਕ ਕਸ਼ਿਸ਼ ਦੇ ਦਾਇਰੇ ਤੋਂ ਇਹ ਪਾਣੀ ਨਿਕਲਿਆ ਨਹੀਂ, ਜਿਤਨੇ ਚਿਰ ਤੱਕ ਕਸ਼ਿਸ਼ ਦੇ ਦਾਇਰੇ 'ਚੋਂ ਕੋਈ ਚੀਜ਼ ਉੱਪਰ ਗਈ ਨਹੀਂ, ਥੱਲੇ ਆਏਗੀ।
ਜਿਨ੍ਹਾਂ ਦੀ ਸੁਰਤ ਇਸ ਕਸ਼ਿਸ਼ ਦੇ ਦਾਇਰੇ ਤੋਂ ਅੱਗੇ ਲੰਘ ਜਾਂਦੀ ਹੈ, ਉਹਨਾਂ ਦੇ ਭਾਵੇਂ ਬੰਦ ਬੰਦ ਵੀ ਕੱਟ ਦਿਓ, ਸੁਰਤ ਥੱਲੇ ਨਹੀਂ ਆਏਗੀ, ਨਹੀਂ ਆਏਗੀ। ਚਿਣਦੇ ਉਹਨਾਂ ਨੂੰ ਦੀਵਾਰ ਵਿੱਚ ਜ਼ਿੰਦਾ, ਸੁਰਤ ਥੱਲੇ ਨਹੀਂ ਆਏਗੀ। ਹੈ ਹੀ ਨਹੀਂ, ਥੱਲੇ ਲੰਘ ਗਈ, ਇਤਨੀ ਉੱਪਰ, ਇਤਨੀ ਬੁਲੰਦੀਆਂ ਤੇ ਚਲੀ ਗਈ ਹੈ, ਜ਼ਮੀਨ ਨਹੀਂ ਖਿੱਚ ਸਕਦੀ, ਨਾ ਧਨ ਖਿੱਚ ਸਕਦਾ, ਨਾ ਰੂਪ ਖਿੱਚ ਸਕਦਾ। ਜ਼ਮੀਨ ਦੀ ਕਸ਼ਿਸ਼ ਹੀ ਘਟ ਗਈ, ਜ਼ਮੀਨ ਦੀ ਕਸ਼ਿਸ਼ ਹੀ ਨਹੀਂ ਰਹੀ। ਜੋ ਅਸਥੂਲ ਚੀਜ਼ਾਂ ਦੇ ਨਾਲ ਇਹ ਧਰਤੀ ਵਿਵਹਾਰ ਕਰਦੀ ਹੈ, ਮਨੁੱਖ ਦੀ ਸੁਰਤ ਦੇ ਨਾਲ ਵੀ ਕਰਦੀ ਹੈ, ਮਨੁੱਖ ਦੀ ਸਮਝ ਦੇ ਨਾਲ ਵੀ ਕਰਦੀ ਹੈ। ਉੱਚੀ ਉੱਠੀ ਸੁਰਤ। ਤੇ ਕਈ ਦਫਾ ਮਨੁੱਖ ਨੂੰ ਐਸਾ ਖਿਆਲ ਆਉਂਦਾ ਹੈ ਹੁਣ ਇਹ ਹਮੇਸ਼ਾ ਹੀ ਬਣੀ ਰਹੇਗੀ। ਨਹੀਂ ਬਣੀ ਰਹਿੰਦੀ, ਚੰਗਿਆਂ ਚੰਗਿਆਂ ਦੀ ਨਹੀਂ ਬਣੀ ਰਹਿੰਦੀ। ਸਵੇਰੇ ਬੜੇ ਗੁਰਮੁਖ ਸਨ, ਸ਼ਾਮ ਨੂੰ ਮਨਮੁਖ ਬਣੇ ਬੈਠੇ ਨੇ। ਸਵੇਰੇ ਬੜੇ ਸੰਤੋਸ਼ ਸਨ, ਸ਼ਾਮ ਨੂੰ ਲੋਭੀ ਹੋਏ ਬੈਠੇ ਨੇ। ਸਵੇਰੇ ਤੇ ਬੜੇ ਸ਼ਾਂਤਮਈ ਮਿਲੇ ਸਨ, ਸ਼ਾਮ ਨੂੰ ਕ੍ਰੋਧੀ ਹੋਏ ਬੈਠੇ ਨੇ। ਥੱਲੇ ਆ ਗਏ, ਪਾਣੀ ਥੱਲੇ ਆ ਗਿਆ, ਫਿਰ ਉਸੇ ਜਗ੍ਹਾ ਤੇ ਆ ਗਏ ਜਿੱਥੋਂ ਉੱਠਿਆ ਸੀ। ਯਕੀਨ ਜਾਣੋ, ਜਪ ਤਪ ਕਰਕੇ ਜਿਸ ਬੁਲੰਦੀ ਨੂੰ ਛੋਹਿਆ, ਕਈ ਦਫਾ ਦੇਖਦੇ ਹਾਂ ਫਿਰ ਉਸੇ ਨੀਚਤਾ ਦੇ ਚ ਆ ਗਏ ਜਿੱਥੋਂ ਉੱਠੇ ਸੀ। ਇਹ ਬਹੁਤ ਸਾਰੇ ਅਭਿਆਸੀਆਂ ਦਾ ਅਨੁਭਵ ਹੈ, ਭਾਵੇਂ ਕੁਝ ਕਬੂਲਣ ਭਾਵੇਂ ਨਾ ਕਬੂਲਣ, ਹਕੀਕਤ ਇਹ ਹੀ ਹੈ, ਅਸਲੀਅਤ ਹੈ। ਭਰਮ ਭਰਮ ਆਏ, ਬੜੀ ਮਿਹਨਤ ਕੀਤੀ, ਇੱਧਰ ਗਏ ਉਧਰ ਗਏ, ਉਧਰ ਜਪ ਕੀਤਾ, ਤਪ ਕੀਤਾ, ਇੱਕ ਤੀਰਥ ਤੇ ਗਏ, ਦੂਸਰੇ ਤੀਰਥ ਤੇ ਗਏ, ਖੇਡ ਨਾ ਬਣੇ, ਉਹ ਦ੍ਰਿਸ਼ ਨਹੀਂ ਦਿਖਾਈ ਦਿੱਤਾ ਔਰ ਇਸ ਤਰ੍ਹਾਂ ਭਟਕਣਾ ਵਿਅਰਥ ਚਲੀ ਗਈ। ਹਾਂਜੀ।